ਚੱਲ।
ਅਗਲੇ ਨੇ ਬੋਲਣ।
ਸਾਰਾ ਰਾਮਬਾਗ ਭਰਿਆ ਹੋਇਆ ਸੀਗਾ ਜੀ।
ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਾਨਸਾ ਵਾਲੇ ਭਰਾਵਾਂ ਨੂੰ ਤੇ ਲੁਧਿਆਣੇ ਵਾਲਿਆਂ ਨੂੰ। ਤੁਹਾਨੂੰ ਪਤਾ ਹੀ ਆ, ਅੱਜ ਬਹੁਤ ਮੰਦਭਾਗੀ ਘਟਨਾ ਵਾਪਰੀ ਆ। ਸੋ ਅਸੀਂ ਮਾਨਸਾ ਦੇ ਮੁਰਦਘਾਟ 'ਚ ਜਾ ਕੇ ਆਏ ਆ ਬਈ, ਤੇ ਸਾਡਾ ਦਿਲ ਨਾ ਅੰਦਰੋਂ ਨਾ ਜਮਾ ਟੁੱਟ ਗਿਆ, ਤੇ ਤੁਹਾਡੇ ਨਾਲ ਕੁਝ ਗੱਲਾਂ ਕਰਨਾ ਚਾਹੁੰਦੇ ਆ। ਤੇ ਅੱਖਾਂ 'ਚੋਂ ਪਾਣੀ ਨਹੀਂ ਰੁਕ ਰਿਹਾ ਸੀਗਾ ਸਾਡੇ ਵੀ ਇੰਨਾ ਕੋਈ ਹਨਾ ਕਿਵੇਂ ਗਿਰ ਸਕਦਾ।
ਇੰਨਾ ਨਿਰਦਈ ਯਾਰ ਬੰਦਾ ਕਿਵੇਂ ਹੋ ਸਕਦਾ ਯਾਰ? ਬੰਦੇ ਨੇ 13 ਸਾਲ ਨਾਲ ਰਿਹਾ ਹੋਵੇ ਬਈ, 13 ਸਾਲ ਨਾਲ ਰਿਹਾ ਹੋਵੇ ਤੇ ਨਾਲ ਉਹਦੇ ਛੋਟੇ ਛੋਟੇ ਜਵਾਕ ਵੀ ਹੋਣ।
ਬੰਦੇ ਦਾ ਤਾਂ ਸਾਲ 'ਚ ਹੀ ਪਿਆਰ ਪੈ ਜਾਂਦਾ ਬਈ, ਆਪਣੇ ਜਵਾਕਾਂ ਕੰਨੀ ਤਾਂ ਦੇਖਦਾ ਯਾਰ। ਜਿੱਥੋਂ ਤੱਕ ਸਾਡੇ ਕੋਲ ਖਬਰ ਆਈ ਆ ਨਾ, ਤੇ ਇਹ ਲੋਕ ਕਹਿ ਰਹੇ ਨੇਗੇ ਵੀ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਤੇ ਬਾਕੀ ਹੋਣੀ ਵੀ ਚਾਹੀਦੀ ਹੈ ਜੀ। ਬਾਕੀ ਤੁਸੀਂ ਸਾਰੇ ਸਪੋਰਟ ਕਰੋ।
ਇਹੋ ਜਿਹੀਆਂ ਚੀਜ਼ਾਂ ਕਰਨ ਲਈ ਬੰਦਾ 100 ਵਾਰ ਸੋਚੇ, ਇਸ ਲਈ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਬਈ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਬੰਦੇ ਨੂੰ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ। ਇਕੱਲੇ ਉਹਨੇ ਨਹੀਂ, ਜਿਨ੍ਹਾਂ ਨੇ ਮਾਰਿਆ ਵੀ ਆ, ਜਿਹਨੇ ਮਰਵਾਇਆ ਉਹਨੇ ਨਹੀਂ ਇਕੱਲੇ ਨੇ, ਜਿਨ੍ਹਾਂ ਨੇ ਮਾਰਿਆ ਵੀ।
ਸੋ ਦੇਖੋ ਹਨਾ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇਗੀਆਂ। ਸੋ ਸਾਰਿਆਂ ਨੂੰ ਆਪਾਂ ਨੂੰ ਆਵਾਜ਼ ਉਠਾਉਣੀ ਚਾਹੀਦੀ ਆ ਵੀ ਇਹ ਜਿਹੇ ਬੰਦੇ ਨਾਲ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਬਈ ਉਹ ਦੇਸ਼ ਦੀ ਧੀ ਸੀ, ਆਪਣੇ ਦੇਸ਼ ਦੀ ਧੀ ਸੀ, ਤੇ ਕੋਈ ਵੀ ਧੀ ਨਾਲ ਇਦਾਂ ਦਾ ਹੋ ਸਕਦਾ। ਇਸ ਲਈ ਆਪਾਂ ਨੂੰ ਉਹਨਾਂ ਦੀ ਦੁੱਖ ਦਰਦ ਵਾਲੀ ਘੜੀ 'ਚ ਖੜਨਾ ਚਾਹੀਦਾ ਬਈ ਨਾਲ, ਤਾਂ ਕਿ ਉਹਨਾਂ ਨੂੰ ਵੀ ਹੌਸਲਾ ਅਫਜ਼ਾਈ ਹੋ ਸਕੇ ਵੀ ਸਾਡੇ ਨਾਲ ਇਨਸਾਫ ਹੋਊਗਾ।
ਉਹਨਾਂ ਨਾਲ ਕੀ ਬਈ, ਹਰੇਕ ਬੰਦਾ ਕੋਈ ਵੀ ਸੋਚੇ ਨਾ ਵੀ ਹਰੇਕ ਬੰਦੇ ਦੇ ਇੰਨੀ ਇੰਨੀ ਭੈੜੀ ਸਜ਼ਾ ਮਿਲਣੀ ਚਾਹੀਦੀ ਆ ਵੀ ਕੋਈ ਵੀ ਪਹਿਲਾਂ ਇੰਨਾ ਤਗੜਾ ਕੰਮ ਕਰਨ ਤੋਂ ਪਹਿਲਾਂ 100 ਵਾਰ ਸੋਚੇ ਵੀ ਇੰਨਾ ਯਾਰ ਬੰਦਾ ਯਾਰ ਗਿਰ ਗਿਆ।
ਇੰਨਾ ਨਿਰਦਈ ਬੰਦਾ ਕਿਵੇਂ ਹੋ ਸਕਦਾ ਯਾਰ ਕੋਈ ਯਾਰ, ਵੀ ਆਪਦੇ ਜਵਾਕਾਂ ਬਾਰੇ ਸੋਚ ਲੈਂਦਾ।
ਇੰਨਾ ਨਿਰਦਈ ਬੰਦਾ। ਦੇਖੋ ਹਨਾ ਜੀ, ਮੁੰਡੇ ਹੁੰਦੇ ਨੇਗੇ, ਮੁੰਡੇ ਵੀ ਘਟੀਆ ਹੁੰਦੇ ਨੇ ਬਈ, ਕੁੜੀਆਂ ਦਾ ਵੀ ਅੱਜ ਕੱਲ ਬਹੁਤ ਸਟੈਂਡ ਨਹੀਂ ਰਿਹਾ।
ਤੇ ਜਿਹਨੂੰ ਉਹਨੇ ਉਂਗਲਾਂ ਲਾਈਆਂ ਨੇ।
ਮੈਂ ਕੁੜੀਆਂ ਨੂੰ ਵੀ ਬਹੁਤ ਸਮਝਾ ਰਿਹਾ।
ਤੇ ਜਿਹਨੂੰ ਉਹ ਮੁੰਡੇ ਨੂੰ ਉਂਗਲਾਂ ਲਾਈਆਂ ਨੇ ਕੁੜੀ ਨੂੰ, ਉਹ ਕੁੜੀ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ, ਜੇ ਇਦਾਂ ਦਾ ਉਹਦਾ ਕੋਈ ਰਿਲੇਸ਼ਨ ਹੈਗਾ ਸੀ ਤਾਂ। ਸਾਨੂੰ ਤਾਂ ਬਾਕੀ ਸੁਣਨ 'ਚ ਗੱਲ ਆਈ ਆ ਵੀ ਉਹ ਮੁੰਡੇ ਦਾ ਕੋਈ ਰਿਲੇਸ਼ਨ ਸੀ, ਅਦਰ ਰਿਲੇਸ਼ਨ ਚੱਲੀ ਜਾਂਦਾ ਸੀਗਾ। ਤੇ ਜੇ ਉਹ ਕੁੜੀ ਦੀ ਵੀ ਗਲਤੀ ਆ ਬਈ, ਤਾਂ ਕੁੜੀ ਨੂੰ ਵੀ ਬਰਾਬਰ ਦੀ ਸਜ਼ਾ ਦੀ ਹੱਕਦਾਰ ਆ ਉਹ, ਉਹਨੂੰ ਵੀ ਬਰਾਬਰ ਦੀ ਸਜ਼ਾ ਮਿਲਣੀ ਚਾਹੀਦੀ ਆ।
ਫਿਰ ਉਹਨੇ ਕਦਮ ਚੱਕਿਆ। ਸਜ਼ਾ ਮਿਲਣੀ ਚਾਹੀਦੀ ਆ। ਬਈ ਇੱਕ ਗੱਲ ਹੋਰ ਦੇਖੋ, ਸਾਰੇ ਕਰਦੇ ਹੋਣਗੇ, ਚੱਲ ਗਲਤ ਹੋਣਗੇ, ਪਰ ਜਿਹੜਾ ਬੰਦਾ ਵਿਆਹ ਤੋਂ ਬਾਅਦ ਸੁਧਰ ਜੇ ਨਾ, ਹਨਾ, ਜਿਹੜਾ ਬੰਦਾ ਵਿਆਹ ਤੋਂ ਬਾਅਦ ਸੁਧਰ ਜੇ ਉਹੀ ਸਹੀ ਬੰਦਾ ਹੁੰਦਾ। ਨਹੀਂ ਤਾਂ ਯਾਰ ਨਾ ਕਰਾਓ ਵਿਆਹ ਯਾਰ, ਕੌਣ ਕਹਿੰਦਾ ਤੁਹਾਨੂੰ ਵਿਆਹ ਕਰਾਉਣ ਨੂੰ?
ਨਾ ਕਰਾਓ ਵਿਆਹ, ਵਿਆਹ ਕਰਾਇਆ ਤਾਂ ਉਹਨੂੰ ਨਿਭਾਓ।
ਯਾਰ ਤਲਾਕ ਦੇ ਦਿੰਦਾ, ਧੱਕਾ ਦੇ ਦਿੰਦਾ ਕੁੜੀ ਨੂੰ।
ਹਾਂ, ਬਹੁਤ ਕੁਝ ਹੋ ਜਾਂਦਾ, ਤਲਾਕ ਦੇ ਦਿੰਦਾ ਜੀ।
ਧੱਕਾ ਦੇ ਦਿੰਦਾ ਯਾਰ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ, ਮੈਂ ਕਿਸੇ ਹੋਰ ਕੁੜੀ ਨੂੰ ਪਿਆਰ ਕਰਦਾ ਯਾਰ, ਜਾਂ ਜੋ ਉਹ ਕੁਝ ਵੀ ਹੁੰਦਾ ਯਾਰ, ਕੋਈ ਵੀ ਗੱਲ ਕਹਿ ਕੇ ਕੁੜੀ ਨੂੰ ਧੱਕਾ ਦੇ ਦਿੰਦਾ, ਪਰ ਇਹਨਾਂ ਦੀ ਘਟੀਆ ਹਰਕਤ ਇਦਾਂ ਦੀ ਯਾਰ।
ਪਰ ਇੰਨਾ ਗਿਰਨਾ ਨਹੀਂ ਚਾਹੀਦਾ ਬੰਦੇ ਨੂੰ ਕਦੇ ਵੀ।
ਤੈਨੂੰ ਨਰਕ 'ਚ ਵੀ ਜਗ੍ਹਾ ਨਹੀਂ ਮਿਲਣੀ ਓਏ ਕੁੱਤਿਆ, ਨਰਕ 'ਚ ਵੀ ਜਗ੍ਹਾ ਨਹੀਂ ਮਿਲਣੀ ਤੈਨੂੰ।
ਸੋ ਸਾਡਾ ਵੀਡੀਓ ਬਣਾਉਣ ਦਾ ਇਹੀ ਮੇਨ ਮਕਸਦ ਸੀਗਾ ਜੀ, ਵੀ ਉਹਨੂੰ ਸਾਰੇ ਜਣੇ ਉਹਨਾਂ ਨਾਲ ਰਲੋ ਤੇ ਉਹਨਾਂ ਨਾਲ ਖੜੋ, ਉਹਨਾਂ ਦੀ ਫੈਮਿਲੀ ਜਾ ਕੇ।
ਸਾਡਾ ਬਾਈ ਮੋਟਿਵ ਅਸੀਂ ਹੁਣ ਦੁੱਖ ਦੀ ਘੜੀ 'ਚ ਸਾਥ ਦੇਣਾ ਸਾਡਾ ਮਕਸਦ ਸੀ ਤੇ ਬਾਕੀ
ਸਾਰੇ ਜਣੇ ਉਹਨਾਂ ਦੇ ਨਾਲ ਖੜੋ ਦੁੱਖ ਦੀ ਘੜੀ 'ਚ, ਹਨਾ, ਤੇ ਉਹ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਓ। ਕੋਈ ਨਹੀਂ ਬਈ ਯਾਰ, ਇੰਨਾ ਨਾ ਗਿਰਿਆ ਕਰੋ ਬਈ, ਇਨਸਾਨੀਅਤ ਰੱਖੋ ਯਾਰ, ਇਨਸਾਨੀਅਤ ਰੱਖੋ। ਇਨਸਾਨੀਅਤ ਮਰ ਗਈ ਬਈ ਲੋਕਾਂ ਦੀ ਜਮਾ। ਜੇ ਇੱਥੇ ਮੰਨ ਲਓ ਇੱਥੇ ਕਿਸੇ ਦਾ ਐਕਸੀਡੈਂਟ ਹੋ ਗਿਆ ਤਾਂ ਕੋਈ ਕਿਸੇ ਨੂੰ ਹੱਥ ਨਹੀਂ ਪਾਉਂਦਾ ਜਾ ਕੇ ਵੀ ਉਹਨੂੰ ਹਸਪਤਾਲ ਪਹੁੰਚ ਜਾਈਏ। ਲੋਕ ਪਤਾ ਕੀ ਸੋਚਦੇ ਨੇਗੇ? ਲੋਕ ਸੋਚਦੇ ਨੇਗੇ ਵੀ ਇਹ ਸਾਲਾ ਉਹ ਹੋ ਜਾਊਗਾ, ਵੀ ਸਾਡੇ ਤੇ ਗੱਲ ਆ ਜਾਊਗੀ। ਇਹ ਗੱਲ ਨਾ ਸੋਚਿਆ ਕਰੋ। ਸੋ ਸਾਰਿਆਂ ਦੀ ਹੈਲਪ ਕਰਿਆ ਕਰੋ ਬਈ। ਹਾਂਜੀ, ਇੱਕ ਗੱਲ ਹੋਰ ਕੁੜੀਓ, ਜਿਹੜਾ ਬੰਦਾ ਆਪਦੀ ਘਰ ਵਾਲੀ ਦਾ ਨਹੀਂ ਬਣ ਰਿਹਾ 13 ਸਾਲਾਂ ਦਾ, ਉਹ ਤੁਹਾਡਾ ਕਿਵੇਂ ਬਣ ਜੂਗਾ? ਮਾੜਾ ਮੋਟਾ ਅਕਲ ਨੂੰ ਹੱਥ ਮਾਰਿਆ ਕਰੋ, ਹੈਂ। ਤੇ ਤੁਹਾਨੂੰ ਇਕੱਲੀ ਉਹ ਕੁੜੀ ਨੂੰ ਨਹੀਂ, ਬਾਕੀ ਬਹੁਤ ਸਾਰੀਆਂ ਹਰੇਕ ਕੁੜੀ ਨੂੰ ਵੀ, ਹਰੇਕ ਪਿੱਛੇ ਜਿਹੜਾ ਬੰਦਾ ਤੁਹਾਨੂੰ ਪਿਆਰ ਕਰਦਾ ਉਸੇ ਪਿੱਛੇ ਸਟੈਂਡ ਲਿਆ ਕਰੋ। ਐਵੇਂ ਜਣੇ ਖਣੇ ਇੱਧਰ ਇੱਧਰ ਮੂੰਹ ਮਾਰ ਲਿਆ, ਉੱਧਰ ਮੂੰਹ ਮਾਰ ਲਿਆ, ਇਹਨਾਂ ਗੱਲਾਂ 'ਚ ਦਮ ਨਹੀਂ ਹੁੰਦਾ। ਆਪਦੇ ਮਾਂ ਪਿਓ ਦੀ ਇੱਜ਼ਤ ਰੱਖਿਆ ਕਰੋ। ਕਿਉਂ? ਜਿਨ੍ਹਾਂ ਨੇ ਤੁਹਾਨੂੰ ਪਾਲ ਪੋਸ ਕੇ ਏਡਾ ਵੱਡਾ ਕਰਤਾ ਨਾ, ਉਹੀ ਖੜਦੇ ਆ ਦੁੱਖ ਦੇ ਵਿੱਚ।